ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਨਗਰ ਢੱਡਰੀਆਂ ਦੇ ਬੱਸ ਸਟੈਂਡ ਦੇ ਉੱਤੇ ਸਾਡੇ ਸਾਰੇ ਦੁਕਾਨਦਾਰ ਭਰਾ ਰਲ ਮਿਲ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਜੋੜ ਮੇਲੇ ਨੂੰ ਮੁੱਖ ਰੱਖਦਿਆਂ ਹੋਇਆਂ ਹਰ ਸਾਲ ਅਖੰਡ ਪਾਠ ਸਾਹਿਬ ਕਰਦੇ ਆ ਰਹੇ ਹਾਂ ਤੇ ਉਸੇ ਲੜੀ ਤਹਿਤ ਅੱਜ ਮੱਧ ਭਾਗ ਦੀ ਅਰਦਾਸ ਕੀਤੀ ਗਈ ਹੈ। ਕੱਲ ਤੋਂ ਲੈ ਕੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹਨ ਤੇ ਸਾਡੇ ਸੇਵਾਦਾਰ ਵੀਰ ਜੋ ਵੱਖ-ਵੱਖ ਪਿੰਡਾਂ ਦੇ ਵਿੱਚੋਂ, ਵੱਖ-ਵੱਖ ਸ਼ਹਿਰਾਂ ਦੇ ਵਿੱਚੋਂ ਰਲ ਮਿਲ ਕੇ ਸਾਡੇ ਬੱਸ ਸਟੈਂਡ ਢੱਡਰੀਆਂ ਦੇ ਉੱਤੇ ਸੇਵਾ ਕਰਦੇ ਨੇ। ਸਾਡੇ ਸਾਰੇ ਸੇਵਾਦਾਰ ਦੁਕਾਨਦਾਰ ਭਰਾ ਸਾਰੇ ਵਧਾਈ ਦੇ ਪਾਤਰ ਨੇ, ਜਿਹੜੇ ਆਪਾਂ ਇਹਨਾਂ ਦਿਨਾਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਨੇ ਆਪਣਾ ਸਾਰਾ ਸਰਬੰਸ ਸਾਡੇ ਵਾਸਤੇ ਕੁਰਬਾਨ ਕੀਤਾ ਸੀ। ਅਸੀਂ ਆਪਣੇ ਆਪ ਨੂੰ ਵੱਡੇ ਭਾਗਾਂ ਵਾਲੇ, ਚੰਗੇ ਕਰਮਾਂ ਵਾਲੇ ਸਮਝਦੇ ਹਾਂ, ਜੋ ਸਾਨੂੰ ਸਾਰੇ ਦੁਕਾਨਦਾਰ ਵੀਰਾਂ ਨੂੰ ਅਤੇ ਨਗਰ ਢੱਡਰੀਆਂ ਦੀ ਸੰਗਤ ਨੂੰ ਇਹ ਸੇਵਾ ਕਰਨ ਦਾ ਸਮਾਂ ਮਿਲਿਆ ਹੈ। ਅਸੀਂ ਆਪਣੇ ਆਪ ਨੂੰ ਖੁਸ਼ ਨਸੀਬ ਸਮਝਦੇ ਹਾਂ ਜੋ ਸਾਹਿਬਜ਼ਾਦਿਆਂ ਦੀ ਯਾਦ ਨੂੰ ਅਸੀਂ ਮਨਾ ਰਹੇ ਹਾਂ।
ਬੇਨਤੀ ਹੈ ਸਮੂਹ ਸੰਗਤ ਦੇ ਚਰਨਾਂ ਦੇ ਵਿੱਚ ਕਿ ਸਮੂਹ ਦੁਕਾਨਦਾਰ ਵੀਰਾਂ ਵੱਲੋਂ ਔਰ ਸਮੂਹ ਢੱਡਰੀਆਂ ਦੀ ਸੰਗਤ ਵੱਲੋਂ ਹਰ ਸਾਲ ਸ਼ਹੀਦੀ ਜੋੜ ਮੇਲੇ ਨੂੰ ਮੁੱਖ ਰੱਖਦਿਆਂ ਹੋਇਆਂ ਧੰਨ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਔਰ ਚਮਕੌਰ ਦੀ ਗੜ੍ਹੀ ਦੇ ਸਾਕਾ ਸਰਹੰਦ ਦੇ, ਜਿਨ੍ਹਾਂ ਦੇ ਵਿੱਚ ਬਾਬਾ ਮੋਤੀ ਰਾਮ ਮਹਿਰਾ, ਉਹਨਾਂ ਦੇ ਪਰਿਵਾਰ ਦੀ ਵੀ ਸ਼ਹੀਦੀ ਹੈ। ਸਮੂਹ ਸ਼ਹੀਦ ਸਿੰਘਾਂ ਨੂੰ ਯਾਦ ਕਰਦੇ ਹੋਇਆਂ ਹਰ ਸਾਲ ਸਾਰੇ ਹੀ ਦੁਕਾਨਦਾਰ ਵੀਰਾਂ ਵੱਲੋਂ ਸਭ ਜਾਤ ਭੇਦ ਦੇ ਭੇਦ ਨੂੰ ਮਿਟਾਉਂਦਿਆਂ ਹੋਇਆਂ ਇਕੱਠੇ ਹੋ ਕੇ ਸਮੂਹ ਸ਼ਹੀਦ ਸਿੰਘਾਂ ਨੂੰ ਯਾਦ ਕੀਤਾ ਜਾਂਦਾ ਹੈ। ਸ਼੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਵਾਏ ਜਾਂਦੇ ਹਨ ਔਰ ਉਸ ਉਪਰੰਤ ਸਮੂਹ ਸੰਗਤ ਦੀ ਸੇਵਾ ਦੇ ਵਿੱਚ ਗੁਰੂ ਕੇ ਲੰਗਰ ਵੀ ਵਰਤਦੇ ਹਨ। ਸੋ ਸਤਿਗੁਰਾਂ ਦੀ ਬੜੀ ਕਿਰਪਾ ਹੈ ਨਗਰ ਢੱਡਰੀਆਂ ਔਰ ਸਮੂਹ ਦੁਕਾਨਦਾਰਾਂ ਵੀਰਾਂ ਦੇ ਉੱਪਰ, ਜੋ ਰਲ ਮਿਲ ਕੇ ਗੁਰਪੁਰਬ ਦਿਹਾੜੇ ਮਨਾਉਂਦੇ ਹਨ। ਸੋ ਅੱਗੇ ਭਾਈ ਰਣਜੀਤ ਸਿੰਘ ਸਾਡੇ ਨਾਲ।
ਸੰਗਤਾਂ, ਇਸੇ ਤਰ੍ਹਾਂ ਅਸੀਂ ਸੇਵਾ ਕਰ ਰਹੇ ਹਾਂ ਜੋ ਸਾਡੇ ਅਖੰਡ ਪਾਠ ਸਾਹਿਬ ਦੇ ਵਿੱਚ ਦੁਕਾਨਦਾਰ ਵੀਰਾਂ ਦੇ ਨਾਲ ਸਾਡੇ ਗੁਰਦੁਆਰਾ ਸਾਹਿਬ, ਗੁਰਦੁਆਰਾ ਸ਼ਹੀਦ ਭਾਈ ਜਰਨੈਲ ਸਿੰਘ ਦੀ ਪ੍ਰਬੰਧਕ ਕਮੇਟੀ, ਉਹਨਾਂ ਨੇ ਵੀ ਸਾਡੇ ਨਾਲ ਬਹੁਤ ਸਹਿਯੋਗ ਦਿੱਤਾ ਹੈ। ਸਾਰੀ ਕਮੇਟੀ ਕੱਲ ਤੋਂ ਲੈ ਕੇ ਸਾਡੇ ਨਾਲ ਸੇਵਾ ਕਰ ਰਹੀ ਹੈ ਤੇ ਸਾਰੇ ਸਿੱਖ ਜਗਤ ਨੂੰ ਅਸੀਂ ਅਪੀਲ ਕਰਦੇ ਹਾਂ, ਗੁਰੂ ਗੋਬਿੰਦ ਸਿੰਘ ਮਹਾਰਾਜ ਜਿਨ੍ਹਾਂ ਨੇ ਸਾਡੇ ਵਾਸਤੇ ਕੁਰਬਾਨੀਆਂ ਦਿੱਤੀਆਂ ਹਨ, ਜਿਨ੍ਹਾਂ ਦੇ ਲਾਲਾਂ ਨੇ ਸ਼ਹਾਦਤ ਦਿੱਤੀ ਹੈ, ਉਹਨਾਂ ਦੇ ਪਾਏ ਹੋਏ ਪੂਰਨਿਆਂ ਦੇ ਉੱਤੇ ਚੱਲੀਏ ਆਪਾਂ। ਨਾ ਕਹੂੰ ਅਬ ਕੀ, ਨਾ ਕਹੂੰ ਤਬ ਕੀ, ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਤੋ ਸੁੰਨਤ ਹੋਤੀ ਸਭ ਕੀ। ਅਗਰ ਗੁਰੂ ਗੋਬਿੰਦ ਸਿੰਘ ਆਪਣਾ ਸਰਬੰਸ ਨਾ ਵਾਰਦੇ ਤਾਂ ਸਾਨੂੰ ਇਹ ਅੱਜ ਸਰਦਾਰੀਆਂ ਨਹੀਂ ਸੀ ਮਿਲਣੀਆਂ। ਸਾਨੂੰ ਉਹਨਾਂ ਨੇ ਆਜ਼ਾਦ ਕਰਵਾਇਆ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਤੇ ਉਹਨਾਂ ਦੇ ਪਾਏ ਹੋਏ ਪੂਰਨਿਆਂ ਦੇ ਉੱਤੇ ਆਪਾਂ ਚੱਲੀਏ। ਸੰਗਤਾਂ ਨੂੰ ਅਪੀਲ ਹੈ, ਖੰਡੇ ਬਾਟੇ ਦਾ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ। ਜਿਵੇਂ ਆਪਾਂ ਇਸੇ ਤਰ੍ਹਾਂ ਸਿੱਖ ਇਤਿਹਾਸ ਨੂੰ ਸਰਵਣ ਕਰ ਰਹੇ ਹਾਂ, ਸਿੱਖ ਇਤਿਹਾਸ ਨੂੰ ਨਾਲ ਨਾਲ ਸਰਵਣ ਕਰੀਏ। ਸਾਹਿਬਜ਼ਾਦਿਆਂ ਦੇ ਜੋ ਇਹ ਦਿਨ ਚੱਲ ਰਹੇ ਨੇ, ਇਹਨਾਂ ਦਿਨਾਂ ਦੇ ਵਿੱਚ ਮੈਂ ਅਪੀਲ ਕਰਦਾ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ, ਬੱਸ ਸਟੈਂਡ ਵੀਰਾਂ ਵੱਲੋਂ ਕਿ ਆਪੋ ਆਪਣੇ ਬੱਚਿਆਂ ਨੂੰ ਜ਼ਰੂਰ ਇਤਿਹਾਸ ਤੋਂ ਜਾਣੂ ਕਰਵਾਈਏ।
ਸਾਹਿਬਜ਼ਾਦਿਆਂ ਬਾਰੇ ਦਸੀਏ, ਮਾਤਾ ਗੁਜਰ ਕੌਰ ਬਾਰੇ ਦਸੀਏ, ਗੁਰੂ ਗੋਬਿੰਦ ਸਿੰਘ ਮਹਾਰਾਜ ਬਾਰੇ ਦਸੀਏ। ਜੇਕਰ ਆਪਾਂ ਸਿੱਖ ਸੰਸਾਰ ਦੇ ਵਿੱਚ ਸਿੱਖ ਜਗਤ ਨੂੰ ਇਹ ਆਪਾਂ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਆਪਾਂ ਨਾਮ ਬਾਣੀ ਗੁਰਸਿੱਖੀ ਦੇ ਨਾਲ ਜੁੜੀਏ। ਇਸੇ ਤਰ੍ਹਾਂ ਆਪਾਂ ਦਿਨ ਵੱਧ ਚੜ੍ਹ ਕੇ ਸ਼ਹੀਦੀ ਦਿਹਾੜੇ ਜੋੜ ਮੇਲੇ ਮਨਾਉਂਦੇ ਰਹੀਏ। ਬਹੁਤ ਬਹੁਤ ਧੰਨਵਾਦ ਸਾਡੇ ਦੁਕਾਨਦਾਰ ਭਾਈਚਾਰੇ ਦਾ, ਜੋ ਇਹ ਸਾਡੇ ਨਗਰ ਦੇ ਵਿੱਚ ਸਾਰੇ ਉਦਮ ਉਪਰਾਲਾ ਕਰ ਰਹੇ ਨੇ। ਨਗਰ ਪੰਚਾਇਤ, ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ, ਸਾਰੇ ਦੁਕਾਨਦਾਰ ਵੀਰ ਅਤੇ ਸਮੂਹ ਨਗਰ ਢੱਡਰੀਆਂ ਜੋ ਅਸੀਂ ਸਾਰੇ ਸੇਵਾ ਕਰ ਰਹੇ ਹਾਂ, ਸਾਡੇ ਨਾਲ ਸਹਿਯੋਗ ਦੇ ਰਹੇ ਨੇ, ਸਾਰਿਆਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਸੱਚੇ ਪਾਤਸ਼ਾਹ ਸਾਡੇ ਤੋਂ ਇਸੇ ਤਰ੍ਹਾਂ ਸੇਵਾ ਲੈਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬਿਨ ਗੋਬਿੰਦ ਅਵਰ ਜੇ ਚਾਇਓ, ਦੀਸੇ ਸਗਲ ਬਾਤ ਹੈ ਕਾਮ। ਕਹੋ ਨਾਨਕ ਸੰਤ ਰੈਣ ਮਾਗੋ, ਮੇਰੇ ਮਨ ਪਾਵੇ ਬਿਸਰਾਮ। ਟੋਡੀ ਮਹਲਾ ਪੰਜਵਾਂ। ਪ੍ਰਭ ਜੀ ਕੋ ਨਾਮ ਮਨ ਸੁਧਾਰੇ, ਜੀ ਕਾਂ ਕੋ ਕਿਸ ਮਨ ਕੋ ਬਰਤਨੇ ਹਮਾਰੇ ਰਉ। ਨਾਮ ਜਾਤ ਨਾਮ ਮੇਰੀ ਪਤ ਹੋਈ, ਨਾਮ ਮੇਰੇ ਪਰਵਾਰੇ। ਨਾਮ ਸਹਾਇ ਸਦਾ ਮੇਰੇ ਸੰਗ ਹਰ, ਨਾਮ ਕੋ ਨਿਸਤਾਰੇ। ਵਿਗੇ ਬਿਲਾਸ ਕਹੀਅਤ ਬਹੁਤੇਰੇ, ਬਹੁਤੇਰੇ ਚਲਤ ਨ ਕਛੂ ਸੰਘਾਰੇ। ਤੀਰਥ ਇਸ਼ਟ ਮੀਤ ਨਾਮ ਨਾਨਕ ਹਰ ਨਾਮ ਮੇਰੇ ਭੰਡਾਰੇ। ਟੋਡੀ ਮਹਲਾ ਪੰਜਵਾਂ। ਨੀਕੇ ਗੁਣ ਗਾਉ ਮਿਟੇ ਰੋਗ, ਮੁਠੀ ਉਜਲ ਮਨ ਨਿਰਮਲ ਹੋਈਐ। ਤੇਰੋ ਰਹੇ ਈਆ ਹੁਆ ਲੋਗ ਰਹਾਉ। ਚਰਨ ਪੁਕਾਰ ਕਰਿਓ ਗੁਰ ਸੇਵਾ, ਮਨ ਚੁਰਾਇਓ ਭੋਗ ਜੋਗ ਆਪ ਤੇ।
ਗੁਰੂ ਕੇ ਲੰਗਰਾਂ ਵਾਸਤੇ ਮਾਤਾਵਾਂ ਪ੍ਰਸਾਦਿਆਂ ਦੀ ਸੇਵਾ ਕਰ ਰਹੀਆਂ ਨੇ। ਦੇਖੋ, ਠੰਡ ਦਾ ਟਾਈਮ ਹੈਗਾ ਤੇ ਫਿਰ ਵੀ ਕਹਿੰਦੇ ਪਤਾ ਲੱਗਿਆ ਕਿ ਵੀਰ ਜੀ ਤੋਂ ਕਿ ਬਹੁਤ ਸੁਨੇਹਾ ਆ ਕੇ ਮਾਤਾ ਦੀ ਪਹਿਲਾਂ ਬਰਤਨਾਂ ਦੀ, ਝਾੜੂ ਦੀ ਤੇ ਹੁਣ ਪ੍ਰਸਾਦਿਆਂ ਦੀ ਜਿਹੜੇ ਸੇਵਾ ਕਰ। ਪਿਆਰ ਹੈਗਾ, ਗੁਰੂ ਨਾਲ ਪਿਆਰ ਹੈ, ਗੁਰੂ ਦੇ ਬੱਚਿਆਂ ਨਾਲ ਪਿਆਰ ਹੈਗਾ, ਸਿੱਖੀ ਨਾਲ ਪਿਆਰ ਹੈਗਾ।
ਇਹ ਸਾਡੀਆਂ ਕਰਮ ਵਾਲੀਆਂ ਬੀਬੀਆਂ ਨੇ ਜਿਹੜੀਆਂ ਕੱਲ੍ਹ ਤੋਂ ਲੈ ਕੇ ਸੇਵਾ ਕਰ ਰਹੀਆਂ ਨੇ।
ਮਾਤਾ ਪਿਆਰ ਕਰੀਏ, ਮਾਤਾ ਜੀ ਬਹੁਤ ਜ਼ਿਆਦਾ ਜਿਹੜੀ ਸੇਵਾ ਕਹਿੰਦੇ ਨਿਭਾ ਰਹੇ ਨੇਗੇ ਤੇ ਤਨਦੇਹੀ ਨਾਲ ਨਿਭਾ ਰਹੇ ਨੇ।
ਆ ਬੀਬੀ ਤਾਂ ਵਿਚਾਰੀ ਸਵੇਰੇ ਚਾਰ ਵਜੇ ਆ ਗਈ ਸੀ ਜੀ।
ਅੱਛਾ ਜੀ।
ਹਾਂ
ਇਹਦਾ ਬਹੁਤ
ਹਾਂ, ਸੰਗਤਾਂ 'ਚ ਬਾਹਲੀ ਖੁਸ਼ੀ ਸੀ ਐਤਕੀ ਮਾਈਆਂ ਬੀਬੀਆਂ 'ਚ ਹੈ ਜੀ। ਨਹੀਂ ਤਾਂ ਆਪਾਂ ਪਹਿਲਾਂ ਪ੍ਰਸ਼ਾਦਾ ਥੋੜਾ ਜਿਹਾ ਕਰਦੇ ਹੁੰਦੇ ਸੀ ਤਿਆਰ, ਤਾਂ ਹੁਣ ਬੀਬੀਆਂ ਨੇ ਹਿੰਮਤ ਕੀਤੀ, ਦੋ ਦੋ ਸਬਜ਼ੀਆਂ ਨਾਲ ਚੌਲ ਹੈ। ਬੀਬੀਆਂ ਦਾ ਉਪਰਾਲਾ ਹੈ। ਇਹ ਬੀਬੀਆਂ ਕਹਿੰਦੀਆਂ ਸਾਰੀ ਅੱਜ ਹੀ ਤਿਆਰੀ ਕਰ ਦਾਂਗੇ ਜਿਹੜੀ ਕੱਲ੍ਹ ਨੂੰ ਲੰਗਰ ਬਣਾਉਣਾ ਹੈ। ਲੱਗਾ ਕਰ।
ਤੇ ਚਾਹ ਦਾ ਲੰਗਰ ਹੈ ਜੋ ਗੁਰੂ ਦੀ ਕਿਰਪਾ ਨਾਲ ਅਟੁੱਟ ਵਰਤ ਰਿਹਾ। ਤੁਸੀਂ ਦੇਖਦੇ ਹੋ ਭਰਾਵੋ, ਚਾਹ ਦਾ ਲੰਗਰ ਹੈ, ਗੁਰੂ ਦੀ ਕਿਰਪਾ ਨਾਲ ਅਟੁੱਟ ਵਰਤ ਰਿਹਾ ਹੈਗਾ। ਤੇ ਸ਼ਹੀਦੀ ਜੋੜ ਮੇਲਾ ਚੱਲਦਾ ਹੈ, ਸ਼ਹਾਦਤ ਦੇ ਦਿਨ ਚੱਲਦੇ ਨੇਗੇ ਤੇ ਸੰਗਤਾਂ ਦਾ ਪਿਆਰ ਹੈਗਾ। ਤੁਸੀਂ ਦੇਖ ਸਕਦੇ ਹੋ ਪੂਰੇ ਦੁਕਾਨਦਾਰ ਭਰਾਵਾਂ ਨੇ ਰਲ ਕੇ ਸ੍ਰੀ ਅਖੰਡ ਪਾਠ।